ਦੋਸਤੋ, ਗਰਮੀਆਂ ਆ ਗਈਆਂ ਨੇ ਤੇ AC ਦੀ ਲੋੜ ਪੈਣੀ ਸ਼ੁਰੂ ਹੋ ਚੁੱਕੀ ਹੈ।
ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ AC ਲੈਣਾ ਹੋਵੇ ਤਾਂ ਕਿਹੜਾ ਲਿਆ ਜਾਵੇ। ਤਾਂ ਅੱਜ ਕੱਲ੍ਹ ਵਿੰਡੋ ਦਾ ਜ਼ਮਾਨਾ ਤਾਂ ਘੱਟ ਹੈ, ਤਾਂ ਅੱਜ ਕੱਲ੍ਹ ਸਪਲਿਟ AC ਜ਼ਿਆਦਾ ਲੈਂਦੇ ਨੇ ਸਾਰੇ। ਤਾਂ ਅਸੀਂ ਆਮ ਮਿਡਲ ਕਲਾਸ ਫੈਮਿਲੀ ਆਪਾਂ ਸੋਚਦੇ ਹਾਂ ਕਿ ਇੱਕ ਵਧੀਆ ਰੂਮ ਦੇ ਵਿੱਚ ਜਿਹੜੀ ਕੂਲਿੰਗ ਕਪੈਸਿਟੀ ਵਧੀਆ ਹੋਵੇ ਅਤੇ ਰੇਟ ਵੀ ਠੀਕ ਹੋਵੇ। ਤਾਂ ਉਹਦੇ ਵਾਸਤੇ ਆਪਾਂ ਮਤਲਬ ਕਿ ਕਈ ਵਾਰ ਸਾਨੂੰ ਸਮਝ ਨਹੀਂ ਆਉਂਦੀ ਵੀ ਕਿਹੜਾ ਲਈਏ। ਤਾਂ ਬ੍ਰੈਂਡ ਇੰਨੇ ਜ਼ਿਆਦਾ ਨੇ ਬਈ ਆਪਾਂ ਨੂੰ ਲੱਗਦਾ ਆਹ ਨਹੀਂ ਵਧੀਆ, ਆਹ ਨਹੀਂ ਵਧੀਆ, ਆਹ ਨਹੀਂ ਵਧੀਆ, ਠੀਕ ਹੈ ਨਾ। ਸੋ ਆਪਾਂ ਗੱਲ ਕਰਾਂਗੇ, ਮੈਂ ਇਹ ਲੈ ਕੇ ਆਇਆ ਲੋਇਡ ਕੰਪਨੀ ਦਾ AC, LLOYD, Lloyd. ਤਾਂ ਇੱਕ ਤਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦੇਵਾਂ ਕਿ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੈ ਬਈ ਲੋਇਡ ਹੈ ਜਿਹੜਾ ਉਹ ਹੈਵਲ ਦਾ ਬ੍ਰਾਂਡ ਹੈ।
ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਆ ਜਾਈਏ, ਇਹ 'ਤੇ ਲਿਖਿਆ ਹੋਇਆ ਦੇਖੋ 10, ਤਾਂ 10 ਸਾਲ ਦੀ ਇਹਦੀ ਕੰਪਰੈਸਰ ਵਾਰੰਟੀ ਹੈ। ਤੇ ਔਰ ਉਹ ਤੋਂ ਬਾਅਦ ਲਿਖਿਆ ਹੋਇਆ 100% ਕਾਪਰ ਦਾ ਬਣਿਆ ਹੋਇਆ, ਈਕੋ ਫਰੈਂਡਲੀ ਹੈ। ਔਰ ਉਸ ਤੋਂ ਬਾਅਦ ਹੈਗਾ ਜੀ ਸਟੈਬਲਾਈਜ਼ਰ ਫ੍ਰੀ ਆਪਰੇਸ਼ਨ, ਤਾਂ ਇਹਨੂੰ ਸਟੈਬਲਾਈਜ਼ਰ ਦੀ ਲੋੜ ਨਹੀਂ ਹੈ, ਸਟੈਬਲਾਈਜ਼ਰ ਵੀ ਫ੍ਰੀ ਆਪਰੇਸ਼ਨ ਕਰਦਾ। ਜਿਹੜਾ ਆਪਾਂ ਸਟੈਬਲਾਈਜ਼ਰ ਲੱਗਿਆ ਹੋਇਆ ਆਹ, ਇਹਦੀ ਲੋੜ ਨਹੀਂ ਹੈ। ਇਹ ਸਾਡਾ ਪਹਿਲਾਂ ਵਾਲੇ AC ਦਾ ਲੱਗਿਆ ਸੀ, ਇਸ ਕਰਕੇ ਅਸੀਂ ਨੇ ਲਾਤਾ। ਇਹਨੂੰ ਸਟੈਬਲਾਈਜ਼ਰ ਦੀ ਵੀ ਲੋੜ ਨਹੀਂ ਹੈ। ਘੱਟੋ ਘੱਟ 3000, 3500 ਦਾ ਇਹ ਵੀ ਫਾਇਦਾ ਹੁੰਦਾ। ਤਾਂ ਉਦੋਂ ਬਾਅਦ ਆ ਗਿਆ ਜੀ ਇਹਦਾ 4 ਵੇ ਸਮਾਰਟ ਸਵਿੰਗ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਚਾਰੇ ਪਾਸੇ ਨੂੰ ਸਵਿੰਗ ਹੁੰਦਾ, ਖੱਬੇ ਸੱਜੇ ਉੱਪਰ ਨੀਚੇ ਨੂੰ ਹਵਾ ਜਿਹੜੀ ਹੈ ਇਹ ਸਵਿੰਗ ਕਰਦਾ। ਆਮ ਤੌਰ 'ਤੇ ਜ਼ਿਆਦਾਤਰ AC ਨੇ ਜਿਹੜੇ ਉਹ ਇੱਕ ਸਾਈਡ ਨੂੰ ਹੀ ਕਰਦੇ ਹੁੰਦੇ ਨੇ, ਜਾਂ ਤਾਂ ਉੱਪਰ ਨੀਚੇ ਕਰਨਗੇ ਜਾਂ ਖੱਬੇ ਸੱਜੇ ਕਰਨਗੇ, ਹੈ ਨਾ। ਇਹ ਚਾਰੇ ਪਾਸੇ ਨੂੰ ਸਵਿੰਗ ਹੁੰਦਾ। ਤਾਂ ਜੀ ਉਸ ਤੋਂ ਬਾਅਦ ਕੂਲੈਸਟ ਐਟ 52 ਡਿਗਰੀ ਸੈਂਟੀਗ੍ਰੇਡ, ਤਾਂ ਜੇ ਤਾਪਮਾਨ 52 ਡਿਗਰੀ ਸੈਂਟੀਗ੍ਰੇਡ ਆ ਉਹ 'ਚ ਵੀ ਇਹ ਕੰਮ ਕਰਦਾ, ਉਹ 'ਚ ਵੀ ਪੂਰੀ ਵਧੀਆ ਕੂਲਿੰਗ ਕਰਦਾ, ਮਤਲਬ ਜੇ 52 ਡਿਗਰੀ ਸੈਂਟੀਗ੍ਰੇਡ ਦਾ ਗਰਮੀ ਹੈ। ਔਰ ਲੋ ਗੈਸ ਡਿਟੈਕਸ਼ਨ ਹੋ ਗਈ, ਇੰਸਟਾਲੇਸ਼ਨ ਚੈੱਕ ਹੈ ਇਹਦੀ ਪੂਰੀ। ਔਰ ਉਸ ਤੋਂ ਬਾਅਦ ਤੁਸੀਂ ਦੇਖੋਗੇ 5 ਈਅਰ ਲਿਖਿਆ ਹੋਇਆ, ਤਾਂ 5 ਈਅਰ ਕੀ ਹੈ? ਕੰਪੋਨੈਂਟ ਵਾਰੰਟੀ ਹੈ ਇਹਦੀ। ਕੰਪੋਨੈਂਟ ਵਾਰੰਟੀ ਵੀ ਜਿਹੜਾ ਕੋਈ ਹੋਰ ਸਮਾਨ ਹੈ ਇਹਦੇ ਵਿੱਚ, ਉਹਦੀ ਵੀ 5 ਸਾਲ ਦੀ ਹੈ ਜਿਹੜੀ ਵਾਰੰਟੀ ਹੈ। ਉਸ ਤੋਂ ਬਾਅਦ ਇਹਦੇ 'ਚ ਲਿਖਿਆ ਹੋਇਆ antiviral filter. Antiviral filter ਦਾ ਕੀ ਹੈ ਵੀ ਜਿਹੜੇ ਇਹਦੇ 'ਚ ਫਿਲਟਰ ਨੇ ਉਹ ਐਂਟੀਵਾਇਰਲ ਨੇ, ਜਿਹੜੀ ਹਵਾ ਹੈ ਉਹਦੇ 'ਚ ਇਨਫੈਕਸ਼ਨ ਨਹੀਂ ਪੈਦਾ ਹੁੰਦੀ ਹੈਗੀ। ਜਿਵੇਂ ਆਪਾਂ ਸਿੱਲ ਵਗੈਰਾ ਕਹਿ ਦਿੰਦੇ ਹਾਂ ਨਾ, ਸਿੱਲ ਨਾਲ ਆਪਣੀ ਸਾਹ ਲੈਣ 'ਚ ਸਮੱਸਿਆ ਆਉਂਦੀ ਹੈ, ਉਹ ਇਹ ਐਂਟੀਵਾਇਰਲ ਨੇ। ਔਰ ਉਸ ਤੋਂ ਬਾਅਦ ਲਿਖਿਆ ਹੋਇਆ ਇਹਨਾਂ ਨੇ ਜੀ ਕਵਰਸ ਅਪ ਟੂ 15 ਬਾਈ 8 ਮੀਟਰ ਇਹਦਾ ਰੂਮ ਸਾਈਜ਼ ਹੈ ਜਿਹੜਾ, ਉਹਨੂੰ ਕਵਰ ਕਰਦਾ।
ਕਿਉਂਕਿ ਕਨਵਰਟੇਬਲ AC ਹੈ, ਤੁਸੀਂ ਇਹਨੂੰ ਕਨਵਰਟ ਕਰ ਸਕਦੇ ਹੋ। ਕਨਵਰਟ ਦਾ ਮਤਲਬ ਵੀ ਜਿਵੇਂ 1.5 ਟਨ ਦਾ ਤਾਂ ਇਹਨੂੰ ਤੁਸੀਂ 1 ਟਨ 'ਤੇ ਚਲਾਉਣਾ ਚਾਹੁੰਦੇ ਹੋ ਤਾਂ ਇਹ 15 ਬਾਏ 8 ਦੇ ਰੂਮ ਨੂੰ ਬਿਲਕੁਲ ਵਧੀਆ ਠੰਡਾ ਰੱਖੂਗਾ, ਕਨਵਰਟ ਹੋ ਜਾਊਗਾ ਇਹ ਰੂਮ ਦੇ ਮੁਤਾਬਕ, ਹੈਂ, 1 ਟਨ 'ਚ ਚਲਾ ਲਓ ਚਾਹੇ। ਉਹ ਤੋਂ ਬਾਅਦ ਆਹ ਲਿਖਿਆ ਹੋਇਆ 100% ਅਤੇ ਉਹ ਇਹਦੀ ਖਪਤ ਉਸ ਤਰ੍ਹਾਂ ਦੀ, 80 'ਤੇ ਉਸ ਤਰ੍ਹਾਂ ਦੀ, 60 'ਤੇ ਉਸ ਤਰ੍ਹਾਂ ਦੀ, 40 'ਤੇ ਉਸ ਤਰ੍ਹਾਂ ਦੀ, ਅਤੇ ਆਟੋ ਦੇ ਵਿੱਚ ਇਹ 30% ਤੋਂ 110 ਇਹਦੀ ਜਿਹੜੀ ਕੰਜਪਸ਼ਨ ਹੈ ਸਾਰੀ, ਹੈ ਨਾ ਜੀ। ਅਤੇ ਉਦੋਂ ਬਾਅਦ ਇਹ ਹੈਗਾ 3 ਸਟਾਰ ਹੈ ਔਰ ਐਨਰਜੀ ਸੇਵਿੰਗ ਹੈ, 999 ਯੂਨਿਟਾਂ ਪੂਰੇ ਸਾਲ ਦੀਆਂ ਇਹ ਖਪਤ ਕਰਦਾ ਜੇ ਪੂਰਾ ਸਾਲ ਲਗਾਤਾਰ ਚੱਲੇ ਤਾਂ ਜੀ। ਬਹੁਤ ਵਧੀਆ AC ਹੈ, ਮੈਨੂੰ ਬਹੁਤ ਵਧੀਆ ਲੱਗਿਆ। ਤਾਂ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੈਂ ਇਹ ਰਿਕਮੈਂਡ ਕਰੂੰਗਾ ਬਈ ਲੋਇਡ ਇਨਵਰਟਰ ਹੈਵਲ ਦਾ ਬ੍ਰਾਂਡ ਹੈ ਔਰ 32 32.5 ਦਾ ਆਉਂਦਾ ਜੀ।
ਤਾਂ ਹੈਵਲ ਦਾ ਨਾਂ ਤਾਂ ਸਾਰਿਆਂ ਨੇ ਸੁਣਿਆ, ਲੋਇਡ ਨੂੰ ਜ਼ਿਆਦਾਤਰ ਘੱਟ ਸੁਣਿਆ। ਅਗਲਾ ਕਹਿੰਦਾ ਵੀ ਇਹ ਲੋਇਡ ਕੋਈ ਨਵੀਂ ਕੰਪਨੀ ਹੈ। ਤਾਂ ਆਹ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਲੋਇਡ ਹੈ, ਇਹ ਹੈਵਲ ਦਾ ਬ੍ਰਾਂਡ ਹੈ। ਸੋ ਇਹ ਹੈਵਲ ਵੱਲੋਂ AC ਹੈ। ਹੈਵਲ ਜਿਹੜਾ ਆਮ ਤੌਰ 'ਤੇ ਇਲੈਕਟ੍ਰੋਨਿਕ ਦੇ ਵਿੱਚ ਜਿਹੜਾ ਹੈਵਲ ਹੈ ਜਿਹੜਾ ਉਹ ਬਹੁਤ ਵਧੀਆ ਗਿਣਿਆ ਜਾਂਦਾ ਹੈ ਕੁਆਲਿਟੀ ਵਾਈਜ਼। ਔਰ ਹੁਣ ਆਪਾਂ ਗੱਲ ਕਰੀਏ ਕਿ ਜਿਹੜਾ ਇਹ AC ਹੈ, ਇਹ 1.5 ਟਨ ਦਾ ਹੈ। 1.5 ਟਨ ਦੇ AC ਦੇ ਵਿੱਚ ਇਹ 3 ਸਟਾਰ ਲਿਆ ਮੈਂ, ਔਰ ਇਹਦੇ 'ਚ ਮੈਂ ਹੋਰ ਵੀ ਦੇਖੇ ਨੇ। ਤਾਂ ਇਹਦੇ 'ਚ ਕੀ ਹੈ, ਇੱਕ ਤਾਂ ਇਹਦੀ ਕੂਲਿੰਗ ਕਪੈਸਿਟੀ ਜਿਹੜੀ ਉਹ 50-50 ਹੈ, ਮਤਲਬ 50-50 ਜਿਹੜਾ ਇਹਦਾ ਕੂਲਿੰਗ ਕਪੈਸਿਟੀ ਹੈ ਜਿਹੜੀ 100% ਜਦੋਂ ਚੱਲੂਗਾ ਤਾਂ ਕੂਲਿੰਗ ਕਪੈਸਿਟੀ 50-50। ਔਰ ਜਿਹੜੀ ਇਲੈਕਟ੍ਰੀਸਿਟੀ ਕੰਜਪਸ਼ਨ ਹੈ ਇਹਦੀ, ਉਹ 999 ਯੂਨਿਟ ਪਰ ਈਅਰ, ਇੱਕ ਸਾਲ ਦੀਆਂ 999 ਯੂਨਿਟਾਂ ਨੇ ਜਿਹੜੀਆਂ ਇਹਦੀ ਜਿਹੜੀ ਐਵਰੇਜ ਕੱਢੀ ਹੋਈ ਹੈ। ਔਰ ਦੂਸਰਾ ਕੀ ਹੈ, ਇਹ ਆਪਾਂ ਕਈ ਵਾਰ ਸੋਚਦੇ ਹਾਂ ਕਿ 2000 ਸਸਤਾ ਮਿਲ ਗਿਆ, ਤਾਂ ਅਸੀਂ ਕਈ ਬ੍ਰਾਂਡ ਦੇਖੇ, ਜਿਵੇਂ ਗੋਦਰੇਜ ਦਾ ਇੱਕ 28,000 ਦਾ ਦੇ ਰਿਹਾ ਸੀ। ਤਾਂ ਜਦੋਂ ਅਸੀਂ ਡੀਪਲੀ ਉਹਦੇ 'ਚ ਗਏ, ਇੱਕ ਤਾਂ ਉਹਦੇ 'ਚ ਜਿਹੜਾ ਉਹਦਾ ਫੈਨ ਸੀ ਉਹ ਛੋਟਾ ਸੀ, ਜਿਹੜਾ ਬਲੋਅਰ ਹੁੰਦਾ ਸਾਈਜ਼ 'ਚ ਛੋਟਾ ਸੀ, ਔਰ ਦੂਸਰਾ ਕੀ ਸੀ, ਉਹਦੀ ਕੂਲਿੰਗ ਕਪੈਸਿਟੀ 4800 ਸੀ। ਸੋ ਸਾਨੂੰ ਇਹ ਪਤਾ ਨਹੀਂ ਹੁੰਦਾ, ਤਾਂ ਉਹ 2000 ਦੇ ਫਰਕ ਨਾਲ ਕੂਲਿੰਗ ਕਪੈਸਿਟੀ ਘੱਟ ਗਈ। ਔਰ ਇਹਦੇ 'ਚ ਇਹ ਹੁਣ 32 ਪਲੱਸ 500 ਦਾ ਇਹ ਆਇਆ। ਔਰ ਤੁਸੀਂ ਦੇਖੋ, ਔਰ 31,000 ਦੇ 'ਚ ਇਹੀ 4800 ਦੇ ਵਿੱਚ ਸੀ, 4800 ਕੂਲਿੰਗ ਕਪੈਸਿਟੀ ਦੇ ਵਿੱਚ। ਅਤੇ ਮੇਰੇ ਖਿਆਲ ਦੇ ਵਿੱਚ ਤਕਰੀਬਨ ਇੱਕ ਜਾਂ ਸਾਰੀਆਂ ਕੰਪਨੀਆਂ ਦੇ ਰੇਟ ਜਿਹੜੇ ਨੇ ਉਹ ਇੱਥੇ ਜੀ ਘੁੰਮਦੇ ਨੇ। ਕੋਈ 33 ਦਾ, ਕੋਈ 35 ਦਾ, ਬਲੂ ਸਟਾਰ ਹੈ ਜਿਵੇਂ, ਉਹ 35 ਦਾ ਸੀ। ਸੋ ਕਈ ਕੰਪਨੀਆਂ ਦੇ ਹਿਟਾਚੀ ਹੈ ਜਿਵੇਂ, ਕਈ ਕੰਪਨੀਆਂ ਦੇ ਨਾਂ ਜ਼ਿਆਦਾ ਪਾਪੂਲਰ ਨੇ, ਜਿਵੇਂ ਮਿਸ਼ੂਬਿਸ਼ੀ ਹੈ। ਤਾਂ ਜਿਹੜੇ ਅੰਦਰ ਇਹਦੇ ਕੋਪਰ ਕੋਇਲ ਹੁੰਦੇ ਨੇ ਉਹਦਾ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ, ਤਾਂ ਇੱਕ ਦੋ ਫੰਕਸ਼ਨਾਂ ਦਾ ਫਰਕ ਹੁੰਦਾ। ਹੁਣ ਇਹਦੇ 'ਚ ਇੱਕ ਲੇਟੈਸਟ ਫੰਕਸ਼ਨ ਹੈ ਜਿਹੜਾ ਕਿ ਇਸ ਤੋਂ ਪਹਿਲਾਂ ਵਾਲਿਆਂ 'ਚ ਨਹੀਂ ਸੀ। ਇਹਦਾ ਬਲੋਅਰ ਹੈ ਜਿਹੜਾ ਉਹ 4 ਵੇ ਸਵਿੰਗ ਹੁੰਦਾ, ਖੱਬੇ ਨੂੰ ਵੀ, ਸੱਜੇ ਨੂੰ ਵੀ, ਉੱਪਰ ਨੂੰ, ਨੀਚੇ ਨੂੰ, ਚਾਰੇ ਪਾਸੇ ਨੂੰ। ਤਾਂ ਆਮ ਤੌਰ 'ਤੇ ਜਿਹੜੇ ਬਲੋਅਰ ਨੇ ਉਹ ਪਹਿਲਾਂ ਚੱਲਦੇ ਸੀ ਜਿਹੜੇ, ਉਹ ਇੱਕ ਸਾਈਡ ਨੂੰ ਹੀ ਹੁੰਦੇ ਸੀ, ਜਾਂ ਖੱਬੇ ਸੱਜੇ ਨੂੰ ਹੁੰਦੇ ਸੀ ਜਾਂ ਉੱਪਰ ਨੀਚੇ ਨੂੰ ਹੁੰਦੇ ਸੀ, ਮਤਲਬ ਦੋ ਸਾਈਡਾਂ ਨੂੰ ਇਹ ਘੁੰਮਦੇ ਸੀ। ਸੋ ਇਹ ਇੱਕ ਤਾਂ ਫਰਕ ਹੈ। ਔਰ ਦੂਸਰਾ ਜਿਹੜਾ ਇਹਦਾ ਆਊਟਰ ਹੈ, ਜਿਹੜਾ AC ਬਾਹਰ ਰੱਖਿਆ ਜਾਂਦਾ ਹੁੰਦਾ ਬਲੋ, ਆਹ ਉੱਪਰਲਾ ਬਲੋਅਰ ਹੋ ਗਿਆ, ਨੀਚੇ ਵਾਲਾ ਜਿਹੜਾ ਬਾਹਰ ਰੱਖਿਆ ਜਾਂਦਾ ਹੁੰਦਾ, ਇਹਦਾ ਬਾਕੀਆਂ ਨਾਲੋਂ ਇਹ ਵੱਡਾ ਹੈ ਸਾਈਜ਼ ਦੇ ਵਿੱਚ। ਔਰ ਵੱਡਾ ਹੋਣ ਕਰਕੇ ਇਹਦੇ ਪੱਖੇ ਵੀ ਵੱਡੇ ਨੇ। ਤਾਂ ਪੱਖੇ ਵੱਡੇ ਹੋਣ ਦਾ ਮਤਲਬ ਕੀ ਹੈ? ਇਹ 1.5 ਇੰਚ ਦਾ ਫਰਕ ਹੈ ਇਹਦਾ ਬਾਕੀਆਂ ਨਾਲੋਂ, ਬਈ ਇਹ ਬਾਹਰੋਂ ਜਿਹੜੀ ਹਵਾ ਖਿੱਚਦਾ ਉਹ ਕਪੈਸਿਟੀ ਵੱਧ ਗਈ ਇਹਦੀ ਬਾਹਰੋਂ ਹਵਾ ਖਿੱਚਣ ਦੀ, ਜਿਹਦੇ ਨਾਲ ਇਹਦੇ ਕੋਇਲ ਨੇ ਜਿਹੜੇ ਉਹ ਜ਼ਿਆਦਾ ਠੰਡੇ ਰਹਿੰਦੇ ਨੇ, ਗਰਮ ਨਹੀਂ ਹੁੰਦੇ ਹੈਗੇ। ਸੋ ਕਈ ਚੀਜ਼ਾਂ ਦਾ ਇਹਦਾ ਜਿਹੜਾ ਬਾਕੀਆਂ ਨਾਲੋਂ ਫਰਕ ਲੱਗਿਆ, ਆਮ ਨਾਲੋਂ ਜਿਹੜਾ ਹੈਗਾ ਉਹ ਇਹ ਵਧੀਆ AC ਹੈ। ਔਰ ਮੈਂ ਤਾਂ ਰਿਕਮੈਂਡ ਕਰੂੰਗਾ ਕਿ ਇਸ ਰੇਟ ਦੇ ਵਿੱਚ ਇਹ ਲਿਆ ਜਾਵੇ। ਅਗਰ ਤੁਸੀਂ 4800 ਵਾਲਾ ਲੈ ਲੈਂਦੇ ਹੋ ਤਾਂ ਕਿ 1000 ਰੁਪਏ ਦਾ ਫਰਕ ਪਿਆ ਤੁਹਾਨੂੰ, ਤਾਂ 1000 ਰੁਪਏ ਦਾ ਕੋਈ ਬਹੁਤਾ ਫਰਕ ਨਹੀਂ ਹੁੰਦਾ। ਤਾਂ ਉਹਦੇ ਨਾਲੋਂ 4800 ਕੂਲਿੰਗ ਕਪੈਸਿਟੀ ਨਾਲੋਂ 5000 ਕੂਲਿੰਗ ਕਪੈਸਿਟੀ ਵਾਲਾ ਹੀ ਲਿਆ ਜਾਵੇ। ਅਤੇ ਬ੍ਰੈਂਡ ਦੇ ਵਿੱਚ ਲੋਇਡ ਆ ਜਿਹੜਾ ਉਹ ਹੈਵਲ ਬ੍ਰੈਂਡ ਦਾ ਮੈਨੂੰ ਵਧੀਆ ਲੱਗਿਆ। ਇਸ ਤੋਂ ਪਹਿਲਾਂ ਮੇਰਾ ਵੋਲਟਾਸ ਲਾਇਆ ਹੋਇਆ ਸੀ, ਉਹ ਵੀ ਠੀਕ ਸੀ, ਉਹ ਵਿੰਡੋ AC ਸੀ, ਪਰ ਜਾਣੀ ਇਹ ਜ਼ਿਆਦਾ ਵਧੀਆ ਲੱਗਿਆ ਬ੍ਰੈਂਡ ਹੈਵਲ ਦਾ, ਔਰ ਸਟੈਂਡਰਡ ਵੀ ਹੈ ਹੈਵਲ ਦਾ, ਹੈ ਨਾ ਜੀ। ਸੋ ਇਹਦੇ 'ਚ 10 ਸਾਲ ਦੀ ਜਿਹੜੀ ਹੈਗੀ ਹੈ ਇਹਦੀ ਵਾਰੰਟੀ ਹੈ ਕੰਪਰੈਸਰ ਦੀ, 10 ਸਾਲ ਦੀ। ਸੋ ਬਹੁਤ ਹੁੰਦੇ ਨੇ 10 ਸਾਲ, ਅਤੇ 10 ਸਾਲ ਦੀ ਤਾਂ ਵਾਰੰਟੀ ਹੈ। ਫਿਰ ਦੇਖ ਲਓ ਤੁਸੀਂ, ਇਹਦਾ ਮਤਲਬ ਚੱਲਣ ਦੀ ਕਪੈਸਿਟੀ ਵੀ ਹੋਰ ਵੀ ਵੱਧ ਹੋਊਗੀ, 15 ਸਾਲ ਤੱਕ ਕਿਤੇ ਜਾਂਦੇ ਹੀ ਨਹੀਂ ਇਹ। 10 ਸਾਲ ਦੀ ਤਾਂ ਕੰਪਨੀ ਵਾਰੰਟੀ ਦਿੰਦੀ ਹੈ ਨਾ ਜੀ, ਔਰ ਬਾਕੀ ਇਹਦੀ 1 ਸਾਲ ਦੀ ਹੈ। ਸੋ ਇਸ ਤੋਂ ਬਾਅਦ ਤੁਹਾਨੂੰ ਅਸੀਂ ਲੱਗਿਆ ਹੋਇਆ ਦਿਖਾਵਾਂਗੇ, ਜੁੜੇ ਰਹੋ ਵੀਡੀਓ ਦੇ ਨਾਲ, ਹੋਰ ਜਾਣਕਾਰੀ ਵੀ ਦੇਵਾਂਗੇ ਤੁਹਾਨੂੰ, ਅਤੇ ਵਧੀਆ ਕੰਪਨੀ ਹੈ।
ਲਓ ਜੀ, ਹੁਣ ਇਹ ਫਿਟਿੰਗ ਕਰਨ ਲੱਗੇ ਹਾਂ ਅਸੀਂ ਇਹਦਾ ਜਿਹੜਾ ਬਲੋਅਰ ਹੈ। ਔਰ ਇੱਕ ਤੁਹਾਨੂੰ ਦੱਸ ਦੇਵਾਂ ਕਿ 32,500 ਦਾ AC ਹੈ ਔਰ ਕੰਪਨੀ ਵੱਲੋਂ ਇਹ ਮੁੰਡੇ ਫਿਟਿੰਗ ਕਰਨ ਆਉਂਦੇ ਨੇ ਜਿਹੜੇ, ਇਹ 1000 ਰੁਪਇਆ ਲੈਂਦੇ ਨੇ। ਇਹ 1000 ਰੁਪਇਆ ਅਲੱਗ ਤੋਂ ਹੈ ਫਿਟਿੰਗ ਕਰਨ ਦਾ।
ਅਤੇ ਪੂਰੀ ਪ੍ਰੋਪਰ ਫਿਟਿੰਗ ਕਰਦੇ ਨੇ, ਇਹ ਗਰੰਟੀ ਹੁੰਦੀ ਹੈ ਇਹਨਾਂ ਦੀ। ਮਤਲਬ ਇਹ ਧਿਆਨ ਰੱਖੋ, ਕਦੇ ਵੀ ਆਪਾਂ ਕਹਿ ਦਈਏ ਵੀ 500 ਜਾਂ 700 'ਚ ਕੋਈ ਹੋਰ ਫਿਟਿੰਗ ਕਰਦਾ, ਹੋਰ ਤੋਂ ਨਾ ਕਰਾਓ, ਫਿਰ ਇਹਦੀ ਗਰੰਟੀ ਨਹੀਂ ਰਹਿੰਦੀ ਹੈਗੀ। ਇਹਨਾਂ ਦੀ ਕੰਪਨੀ ਦੇ ਬੰਦੇ ਆਪ ਆ ਕੇ ਡੱਬਾ ਖੋਲ੍ਹਦੇ ਨੇ ਅਤੇ ਆਪ ਉਹ ਫਿਰ ਇਹਦਾ ਜਿਹੜਾ AC ਦੀ ਫਿਟਿੰਗ ਕਰਦੇ ਨੇ ਡਰਿੱਲ ਮਾਰ ਕੇ ਜਿੱਥੇ ਵੀ, ਜਿਵੇਂ ਜਿੱਥੇ ਵੀ ਤੁਸੀਂ ਨੇ ਕਰਾਉਣੀ ਹੈ। ਅਤੇ 10 ਫੁੱਟ ਦਾ ਪਾਈਪ ਇਹਦੇ ਨਾਲ ਆਉਂਦਾ, ਜਿਹੜਾ ਆਊਟਰ AC ਉੱਪਰ ਰੱਖਦੇ ਜਿਹੜਾ ਆਪਾਂ, ਉਹਦੇ ਤੋਂ ਲੈ ਕੇ ਬਲੋਅਰ ਤੱਕ 10 ਫੁੱਟ ਦਾ ਪਾਈਪ ਹੁੰਦਾ ਹੈ ਨਾ। ਜੇ 10 ਫੁੱਟ ਤੋਂ ਵੱਧ ਦੂਰੀ 'ਤੇ ਲਵਾਉਣਾ ਤੁਸੀਂ ਨੇ ਤਾਂ ਨਾਲ ਉਹਦੇ ਫਿਰ ਜੋੜ ਲਵਾਉਣਾ ਪੈਂਦਾ। ਤਾਂ ਕੋਸ਼ਿਸ਼ ਇਹੀ ਰੱਖੋ ਵੀ 10 ਫੁੱਟ 'ਤੇ ਹੀ ਲਵਾਓ ਤੁਸੀਂ। ਅਤੇ ਆਹ ਇਹਦਾ ਰਿਮੋਟ ਹੈ ਔਰ ਰਿਮੋਟ ਵੀ ਇਹਦਾ ਬਹੁਤ ਨਿਊ ਟੈਕਨੀਕ ਦੇ ਵਿੱਚ ਹੈ ਔਰ ਡਿਸਪਲੇ ਉੱਪਰ ਬਣਿਆ ਹੋਇਆ ਇਹਦੇ, ਹੈ ਨਾ। ਜੋ ਵੀ ਤੁਸੀਂ ਫੰਕਸ਼ਨ ਚਲਾ ਰਹੇ ਹੋ ਉਹ ਬਕਾਇਦਾ ਸਕਰੀਨ ਦੇ ਉੱਤੇ ਆਉਂਦਾ। ਔਰ ਇੱਕ ਰਿਮੋਟ ਦੀ ਖਾਸੀਅਤ ਹੈ, ਰਾਤ ਨੂੰ ਹਨੇਰੇ ਦੇ ਵਿੱਚ ਇਹ ਚਮਕਦਾ। ਹਾਂਜੀ।
ਇਹ ਹੈਗਾ ਆਊਟਰ। ਲਓ ਜੀ, ਇਹ ਫੈਨ ਨੇ ਜਿਹੜੇ ਇਹਦੇ ਵੱਡੇ ਨੇ ਸਾਈਜ਼ ਦੇ ਵਿੱਚ, ਆਹ ਵਾਲੇ 1.5 ਇੰਚ ਦਾ ਬਾਕੀਆਂ ਨਾਲੋਂ ਫਰਕ ਹੈ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਬਈ ਇਹ 1.5 ਇੰਚ ਦਾ ਫਰਕ ਆਮ ਨਾਲੋਂ ਵੱਡਾ ਹੈ। ਇਹਦੇ ਨਾਲ ਇਹ ਬਾਹਰੀ ਹਵਾ ਵੱਧ ਖਿੱਚਦਾ ਅਤੇ ਇਹ ਅੰਦਰੋਂ ਕੂਲਿੰਗ ਰੱਖਦਾ। ਸੋ ਲੁੱਕ ਵਾਈਜ਼ ਵੀ ਸੋਹਣਾ। ਲੋਇਡ ਹੈਵਲ।
ਲਓ ਜੀ, ਫਾਈਨਲੀ ਹੁਣ AC fit ਹੋ ਚੁੱਕਿਆ ਔਰ ਇਹ ਅਸੀਂ ਨੇ ਆਊਟਰ ਹੈ ਜਿਹੜਾ ਇਹਦਾ, ਇਹ ਕੋਈ ਸੀਮੈਂਟ ਵਗੈਰਾ ਲਾਉਣ ਦੀ ਲੋੜ ਨਹੀਂ ਪਈ ਹੈਗੀ। ਇਹਦੇ ਨੀਚੇ ਇੱਕ ਪਲਾਸਟਿਕ ਦੇ ਪੈਰ ਆਉਂਦੇ ਨੇ ਜਿਹੜੇ ਕਿ 300 ਰੁਪਏ ਦੇ, ਅਲੱਗ ਤੋਂ 300 ਰੁਪਇਆ ਦੇਣਾ ਪੈਂਦਾ ਆਪਾਂ ਨੂੰ ਜੇ ਤੁਸੀਂ ਪਲਾਸਟਿਕ ਦੇ ਪਾਵੇ ਜਿਹੇ ਬਣੇ ਹੁੰਦੇ ਨੇ ਉਹ ਲਾਉਣੇ ਨੇ ਜੇ, ਹੈ ਨਾ, ਤਾਂ ਉਹ ਲਾਉਣ ਦੀ ਲੋੜ ਨਹੀਂ ਪਈ। ਆਪਾਂ ਦੇਸੀ ਜੱਟਾਂ ਵਾਲਾ ਹਿਸਾਬ ਰੱਖਿਆ ਵੀ ਚਾਰ ਇੱਟਾਂ ਹੀ ਰੱਖਤੀਆਂ ਨੀਚੇ, ਤਾਂ ਕੋਈ ਉਹਦਾ ਪਲਾਸਟਿਕ ਦੇ ਪਾਵਿਆਂ ਦਾ ਕੋਈ ਜ਼ਿਆਦਾ ਫਰਕ ਨਹੀਂ ਹੈ, 300 ਰੁਪਇਆ ਖਰਚਣ ਦੀ ਲੋੜ ਨਹੀਂ ਹੈ। ਤਾਂ ਚਾਰ ਇੱਟਾਂ ਰੱਖਤੀਆਂ ਔਰ ਬਾਅਦ ਦੇ ਵਿੱਚ ਮੈਂ ਇਹਨਾਂ ਇੱਟਾਂ ਦੇ ਉੱਤੇ ਥੋੜ੍ਹਾ ਥੋੜ੍ਹਾ ਸੀਮੈਂਟ ਲਾ ਤਾ ਸੀ, ਜਿਹੜਾ ਛੱਤ ਦੇ ਨਾਲ ਇੱਟਾਂ ਅਟੈਚ ਹੋ ਗਈਆਂ ਅਤੇ ਆਊਟਰ ਵੀ ਜਿਹੜਾ ਉਹਦੇ ਪੈਰ ਨੇ ਜਿਹੜੇ ਉਹਨਾਂ 'ਚ ਨਟ ਕੱਸ ਤੇ ਉੱਤੇ ਸੀਮੈਂਟ ਲਾ ਤਾ, ਉਹ ਤਾਂ ਪੂਰਾ ਫਿੱਟ ਹੋ ਗਿਆ। ਤਾਂ ਪੂਰਾ ਗੱਲ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਫਾਈਨਲੀ ਇਹ ਲੱਗ ਚੁੱਕਿਆ AC, ਅਤੇ ਉਸ ਤੋਂ ਵਰਤੋਂ ਤੋਂ ਬਾਅਦ ਮੈਂ ਇਹ ਸੀਨ ਪਾ ਰਿਹਾ। ਤਾਂ ਕੂਲਿੰਗ ਹੈ ਜਿਹੜੀ ਉਹ ਬਹੁਤ ਵਧੀਆ ਫਸਟ ਕਲਾਸ ਹੈ। ਤਕਰੀਬਨ 24 'ਤੇ ਅਸੀਂ ਰੱਖਦੇ ਹਾਂ ਇਹਨੂੰ, ਰਾਤ ਨੂੰ 24 'ਤੇ ਵਧੀਆ ਠੰਡ ਲੱਗਣ ਲੱਗ ਜਾਂਦਾ। ਤਾਂ ਦੋਸਤੋ, ਬਾਕੀ ਏਸੀਆਂ ਦੇ ਨਾਲ ਕੰਪੈਰੀਜ਼ਨ ਕਰ ਲਿਓ ਤੁਸੀਂ, ਤਾਂ ਮੈਨੂੰ ਇਹ ਜ਼ਿਆਦਾਤਰ ਬਾਕੀਆਂ ਨਾਲੋਂ ਵਧੀਆ ਲੱਗਿਆ। ਅਤੇ ਇਹਦੀ ਸਰਵਿਸ ਵੀ ਪੰਜਾਬ ਦੇ ਵਿੱਚ ਹੈ ਜਿਹੜੀ ਉਹ ਕੰਪਨੀ ਦੀ ਬਹੁਤ ਵਧੀਆ। ਇਹਦੇ ਪਾਰਟਸ ਵਗੈਰਾ ਸਾਰੇ ਅਵੇਲੇਬਲ ਨੇ ਔਰ ਕੰਪਨੀ ਦੀ ਸਰਵਿਸ ਇੱਕ ਨੰਬਰ ਹੈ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰਿਓ, ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ।